ਅੱਜ ਤੁਸੀਂ ਕਾਨਫਰੰਸ ਕੀਤੀ ਹੈ, ਕਿਸ ਵਿਸ਼ੇ ਨੂੰ ਲੈ ਕੇ ਕੀਤੀ ਹੈ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਅਮਨ ਗੋਇਲ ਹੈ। ਅਸੀਂ ਇੱਕ ਦੋ ਹਜ਼ਾਰ ਦਸ ਵਿੱਚ ਇੱਕ ਜਗ੍ਹਾ ਪਰਚੇਜ਼ ਕੀਤੀ ਸੀ ਜੇ ਨੀਅਰ ਅਬਾਊਟ ਚੌਦਾਂ ਹਜ਼ਾਰ ਗਜ, ਠੀਕ ਹੈ। ਅਤੇ ਅਸੀਂ ਉਹ ਦੋ ਹਜ਼ਾਰ ਗਿਆਰਾਂ ਵਿੱਚ ਮਤਲਬ ਸੈਟਨ ਸਟੋਕ ਕੁਲਦੀਪ ਬੰਸਲ ਨੂੰ ਮਤਲਬ ਵਿੱਚੋਂ ਛੇ ਹਜ਼ਾਰ ਗਜ ਉਹਨੇ ਜਗ੍ਹਾ ਰਜਿਸਟਰੀ ਕਰਵਾ ਲਈ ਸੀ ਅਤੇ ਬਾਕੀ ਉਹਨੇ ਕੋਈ ਰਜਿਸਟਰੀ ਕਰਾਈ ਨਹੀਂ, ਠੀਕ ਹੈ।
ਜਲਦੀ
ਅਤੇ ਉਹ ਹੁਣ ਸਾਡਾ ਮਤਲਬ ਦਸ ਸਾਲ ਬਾਰਾਂ ਸਾਲ ਹੋ ਗਏ, ਮਤਲਬ ਉਹ ਇੰਝ ਹੀ ਚੱਲ ਰਹੀ ਆ। ਅਤੇ ਹੁਣ ਸਾਨੂੰ ਪਤਾ ਲੱਗਿਆ ਵੀ ਉਹ ਛੇ ਹਜ਼ਾਰ ਗਜ ਜਿਹੜੀ ਕੁਲਦੀਪ ਬੰਸਲ ਨੇ ਭਗਵਤੀ ਪਲਾਈਵੁੱਡ ਨੂੰ ਉਹ ਜਗ੍ਹਾ ਵੇਚਤੀ ਆ, ਠੀਕ ਹੈ।
ਜੀ।
ਅਤੇ ਹੁਣ ਕੀ ਭਗਵਤੀ ਪਲਾਈਵੁੱਡ ਮਤਲਬ ਉਹ ਛੇ ਹਜ਼ਾਰ ਗਜ ਸਾਡੀ ਜਗ੍ਹਾ 'ਤੇ ਕਬਜ਼ਾ ਕਰ ਰਹੇ ਆ।
ਨਹੀਂ, ਕਿੱਦਾਂ ਕਬਜ਼ਾ ਕਰ ਰਹੇ?
ਮਤਲਬ
ਛੇ ਹਜ਼ਾਰ ਜਗ੍ਹਾ ਤੁਸੀਂ ਉਹਨੂੰ ਵੇਚੀ ਆ, ਕਬਜ਼ਾ ਕਿਹੜੀ ਜਗ੍ਹਾ ਤੇ ਕਰ ਰਹੇ, ਕਿੱਦਾਂ ਕਰ ਰਹੇ ਕਬਜ਼ਾ?
ਹੂੰ ਮਤਲਬ ਕੀ ਆ, ਉਹ ਨਿਸ਼ਾਨਦੇਹੀ ਸਾਨੂੰ ਕੁਛ ਪਤਾ ਹੀ ਨਹੀਂ ਹੈ ਵੀ ਕਿੱਥੋਂ ਲੈ ਰਹੇ ਆ, ਕਿੱਥੋਂ ਨਹੀਂ ਲੈ ਰਹੇ, ਸਾਨੂੰ ਕੋਈ ਹੈ ਪਤਾ ਹੀ ਨਹੀਂ ਹੈਗਾ, ਠੀਕ ਹੈ।
ਜੀ ਜੀ
ਵੀ ਉਹ ਆਪਣੇ ਆਪ ਹੀ ਉਹਨੂੰ ਐਲ ਬਣਾ ਰਹੇ ਆ, ਕੁਛ ਬਣਾ ਰਹੇ ਆ, ਸਾਨੂੰ ਕੋਈ ਇੰਤਕਾਲ ਨਹੀਂ ਹੈਗੀ। ਅਸੀਂ ਪੁਲਿਸ ਕਮਿਸ਼ਨ ਕੋਲ ਕੰਪਲੇਂਟ ਦਿੱਤੀ ਆ, ਠੀਕ ਹੈ। ਪਰਸੋਂ ਅਸੀਂ ਬਾਰਾਂ ਤਰੀਕ ਕੰਪਲੇਂਟ ਦੇ ਕੇ ਆਏ ਆ, ਠੀਕ ਹੈ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਕੁਛ ਨਹੀਂ ਹੋ ਰਹੀ। ਅਤੇ ਉਹਨਾਂ ਨੇ ਇਹ ਮਤਲਬ ਆਪਣੇ ਡਿਪਟੀ ਆਪਣੇ ਆਤਮ ਨਗਰ ਨੂੰ ਮਤਲਬ ਗੁਰਕਾਰ ਨੂੰ ਮਾਰਕ ਕੀਤੀ ਆ,
ਮਾਰ ਕਰ
ਜੀ।
ਠੀਕ ਹੈ। ਮਤਲਬ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਪਰ ਤੁਹਾਡਾ ਇਹ ਆਰੋਪ ਹੈ ਵੀ ਛੇ ਹਜ਼ਾਰ ਜਿਹੜੀ ਜਗ੍ਹਾ ਦੇ ਵਿੱਚ ਕਰ ਰਿਹਾ, ਪਰ ਨਿਸ਼ਾਨਦੇਹੀ ਗਲਤ ਤਰੀਕੇ ਨਾਲ ਕਰ ਰਿਹਾ ਉਹ ਤੇ
ਹਾਂ, ਗਲਤ ਤਰੀਕੇ ਨਾਲ। ਅਸੀਂ ਉੱਥੇ ਗਏ ਵੀ ਹਾਂ, ਅਸੀਂ ਉਹਨਾਂ ਨੂੰ ਕਿਹਾ ਵੀ ਆ ਵੀ ਤੁਸੀਂ ਇਹ ਗਲਤ ਤਰੀਕੇ ਨਾਲ ਕਰ ਰਹੇ ਹੋ, ਅਤੇ ਉਹਨਾਂ ਨੇ ਸਾਨੂੰ ਜਾਨੋਂ ਮਾਰਨ ਦੀ ਮਤਲਬ ਧਮਕੀਆਂ ਦਿੱਤੀਆਂ, ਇੱਟਾਂ ਚੱਕੀਆਂ ਅਤੇ ਉੱਥੇ ਗੁੰਡੇ ਬੁਲਾਏ ਹੋਏ ਆ ਅਤੇ ਪੰਜਾਹ ਸੱਠ ਸੱਤਰ ਬੰਦਿਆਂ ਨਾਲ ਮਤਲਬ ਉੱਥੇ ਨਿਸ਼ਾਨਦੇਹੀ ਕਰ ਰਹੇ ਆ।
ਜੀ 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 ਜੀ। ਤੁਹਾਡੇ ਕੋਲ ਕੋਈ ਸੀਸੀਟੀਵੀ ਹੈਗੀ ਜੋ ਤੁਹਾਡਾ
ਉਸਾਰੀ ਹੋ ਰਹੀ ਆ,
ਹਾਂ, ਸਾਡੇ ਕੋਲ ਸਾਰਾ ਹੈਗਾ, ਸੀ ਸੀ ਟੀ ਸਭ ਕੁਛ ਸਾਰਾ ਹੈਗਾ।
ਕੰਮ? ਤੇ ਹੁਣ ਤੁ- ਤੁਸੀਂ ਕੀ ਮੰਗ ਕੀ ਕਰਦੇ ਪੁਲਿਸ ਤੋਂ?
ਵੀ ਪੁਲਿਸ ਅਸੀਂ ਮੰਗ ਇਹ ਕਰ ਰਹੇ ਹਾਂ ਅਸੀਂ ਮਤਲਬ ਵੀ ਸਾਨੂੰ ਉਹ ਵੀ ਇਨਸਾਫ ਦਿਆ ਦਵਾਇਆ ਜਾਵੇ ਸਾਨੂੰ।
ਇਨਸਾਫ ਦਵਾਇਆ ਜਾਏ।
ਠੀਕ ਹੈ।
ਉਹ ਕੰਮ ਰੋਕਤਾ ਚੱਲ ਰਿਹਾ।
ਚੱਲ
ਕੰਮ ਚੱਲ ਰਿਹਾ
ਹੁਣ ਕੰਮ ਚੱਲ ਰਿਹਾ?
ਰਿਹਾ ਜੀ ਕੰਮ, ਮੌਕੇ ਤੇ ਚੱਲਦਾ ਪਿਆ।
ਜੀ, ਪੂਰੇ ਗੁ- ਪੂਰੀ ਗੁੰਡਾਗਰਦੀ ਨਾਲ ਕੰਮ ਕਰ ਰਹੇ ਆ ਉਹ।
ਕੋਈ ਲੱਗਦਾ ਕੋਈ ਵਿੱਚ ਪੋਲੀਟੀਕਲ ਸ਼ਾਹ ਜਾਂ ਕੋਈ ਪੋਲੀਟੀਕਲ ਦਬਾਅ ਆ?
ਸਰ, ਸਾਰਾ ਕੁਝ ਪੋਲੀਟੀਕਲ ਹੈ ਜੀ, ਸਭ ਕੁਝ ਤਾਂ ਹੋ ਹੀ ਨਹੀਂ ਸਕਦਾ ਵੀ ਸਾਰੇ ਕਿਤੇ ਪੈਸਾ ਚੜ੍ਹਿਆ ਹੋਇਆ।
ਬਿਲਕੁਲ ਹੈ, ਉਸ ਤੋਂ ਬਿਨਾਂ ਹੋ ਨਹੀਂ ਸਕਦਾ।
ਤੁਸੀਂ ਕੰਪਲੇਂਟ ਕੀਤੀ ਹੈ ਸੀ- ਕਿੱਥੇ ਗਏ ਸੀਗੇ?
ਹਾਂਜੀ, ਗਏ ਆ ਜੀ, ਉੱਥੇ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ।
ਠੀਕ ਹੈ।
ਓਕੇ।